ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਇਹ ਜੋ ਕਲੈਕਸ਼ਨਾਂ ਨੇ ਹਜ਼ਾਰ ਰੁਪਏ ਦੇ ਵਿੱਚ ਟੌਪ ਐਂਡ ਬਾਟਮ ਦੀ ਬਹੁਤ ਹੀ ਪਿਆਰੀ ਕਲੈਕਸ਼ਨ ਤੁਹਾਨੂੰ ਮਿਲੇਗੀ। ਟੌਪ ਐਂਡ ਬਾਟਮ ਦੀ ਅੱਜ ਦੀ ਵੀਡੀਓ ਦੇ ਵਿੱਚ ਜਿੰਨੀਆਂ ਵੀ ਕਲੈਕਸ਼ਨ ਐਡ ਕੀਤੀਆਂ ਨੇ, ਸਾਰੀਆਂ ਹੀ ਟੌਪ ਐਂਡ ਬਾਟਮ ਦੀਆਂ ਨੇ। ਕੁਛ ਨਾਲ ਬਾਟਮ ਤੇ ਵੀ ਵਰਕ ਆਏਗਾ, ਚਾਹੇ ਉਹ ਬਨਾਰਸੀ ਸਟਾਈਲ ਦਾ ਵਰਕ ਹੋਏ, ਬਟ ਕੁਛ ਨਾਲ ਜਿਹੜਾ ਬਾਟਮ ਹੈ ਉਹ ਪਲੇਨ ਆਏਗਾ। ਹੈਵੀ ਸੂਟ ਨੇ, ਕਲਰ ਜਿਹੜੇ ਨੇ ਉਹਨਾਂ ਦੇ, ਜਿਹਦੇ ਵਿੱਚ ਕੋਈ ਕਨਫਿਊਜ਼ਨ ਲੱਗਦੀ ਹੈ ਬਾਟਮ ਦੇ ਕਲਰ ਦੇ ਵਿੱਚ, ਉਹਦੇ ਵਿੱਚ ਅਸੀਂ ਕਲਰ ਦਾ ਨੇਮ ਐਡ ਕਰ ਦਿੱਤਾ। ਬਾਟਮ ਇਹਨਾਂ ਨਾਲ ਪਲੇਨ ਆਏਗਾ। ਬਹੁਤ ਪਿਆਰੇ ਸੂਟ ਨੇ। ਕਲਰ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਸਭ ਦਾ ਐਡ ਕੀਤਾ ਹੋਇਆ, ਇਹਨਾਂ ਦੇ ਉੱਪਰ ਸਾਰਿਆਂ ਦੇ ਕਲਰ ਐਡ ਨੇ। ਬਾਟਮ ਇਹਨਾਂ ਨਾਲ ਵੀ ਫਿਰ ਪਲੇਨ ਹੀ ਆਏਗਾ। ਅੱਜ ਕੱਲ੍ਹ ਜਿਹੜਾ ਖੀਨ ਖਾਬ ਦਾ ਫੈਬਰਿਕ ਹੈ ਬਹੁਤ ਜ਼ਿਆਦਾ ਟਰੈਂਡ ਕਰ ਰਿਹਾ, ਬਰੋਕੇਡ ਦੇ ਨਾਲੋਂ ਵੀ ਖੀਨ ਖਾਬ ਜਿਹੜਾ ਹੈ ਉਹ ਜ਼ਿਆਦਾ ਟਰੈਂਡ ਕਰ ਰਿਹਾ। ਇਸ ਲਈ ਇਹ ਜਿਹੜੀਆਂ ਹੁਣ ਕਲੈਕਸ਼ਨਾਂ ਸਕਰੀਨ 'ਤੇ ਚੱਲ ਰਹੀਆਂ ਨੇ, ਖੀਨ ਖਾਬ ਦੇ ਫੈਬਰਿਕ ਨਾਲ ਆਉਣਗੀਆਂ। ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੈ, ਸੋਫਟ ਫੈਬਰਿਕ ਵਿੱਚ ਆ ਗਈਆਂ ਨੇ, ਹੈ ਖੀਨ ਖਾਬ ਹੈ। ਬਾਟਮ ਜਿਹੜਾ ਇਹਨਾਂ 'ਚ ਮੋਸਟਲੀ ਨਾਲ ਸਿਲਕ ਦਾ ਆਏਗਾ ਅਤੇ ਬਾਟਮ ਜਿਹੜਾ ਹੈ ਉਹ ਪਲੇਨ ਹੈ। ਸਾਢੇ ਨੌ ਸੌ, ਹਜ਼ਾਰ ਰੁਪਏ ਦੀ ਰੇਂਜ ਵਾਲੀਆਂ ਅੱਜ ਦੀ ਵੀਡੀਓ ਵਿੱਚ ਜਿੰਨੀਆਂ ਵੀ ਕਲੈਕਸ਼ਨਾਂ ਨੇ ਸਾਰੀਆਂ ਨੇ। ਕਿਸੇ ਦੀ ਵੀ ਕਲੈਕਸ਼ਨ ਦਾ ਜਿਹੜਾ ਰੇਟ ਹੈ ਹਜ਼ਾਰ ਰੁਪਏ ਤੋਂ ਉੱਪਰ ਨਹੀਂ ਹੈਗਾ, ਹਜ਼ਾਰ ਤੱਕ ਦੇ ਨੇ। ਇਹ ਜਿਹੜੀਆਂ ਕਲੈਕਸ਼ਨਾਂ ਨੇ ਇਹਨਾਂ ਵਿੱਚ ਤੁਹਾਨੂੰ ਬਾਟਮ ਜਿਹੜਾ ਸਭ ਨਾਲ ਪਲੇਨ ਮਿਲੇਗਾ। ਫੈਬਰਿਕ ਜਿਹੜਾ ਸ਼ਰਟ ਦਾ ਕੀਨ ਖੱਬ ਦਾ ਆਏਗਾ, ਬਾਟਮ ਦਾ ਫੈਬਰਿਕ ਜਿਹੜਾ ਉਹ ਪਿਓਰ ਸਿਲਕ ਵਿੱਚ ਆਏਗਾ। ਬਾਟਮ ਜਿਹੜਾ ਪਲੇਨ ਹੈ, ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਸਾਰਿਆਂ ਦੇ ਵਿੱਚ ਜਿਹੜਾ ਇੱਦਾਂ ਹੀ ਹੈ। ਜਿਹੜੇ ਵੀ ਮੈਚਿੰਗ ਮੈਚਿੰਗ ਸੂਟ ਨੇ ਇਹਨਾਂ ਵਿੱਚ ਤੁਹਾਨੂੰ ਜਿਹੜਾ ਫੈਬਰਿਕ ਦਾ ਢਾਈ ਮੀਟਰ ਦੀ ਸ਼ਰਟ ਅਤੇ ਢਾਈ ਮੀਟਰ ਦਾ ਬਾਟਮ ਮਿਲੇਗਾ। ਇਹਦੇ ਵਿੱਚ ਤੁਹਾਨੂੰ ਜਿਹੜਾ ਸ਼ਰਟ 'ਤੇ ਮਕੈਸ਼ ਵਰਕ ਹੋਇਆ ਮਿਲੇਗਾ। ਟਰੈਂਡ ਵਿੱਚ ਆਇਆ ਹੈ ਫਿਰ ਤੋਂ ਮਕੈਸ਼ ਵਰਕ, ਅਤੇ ਸਪੈਸ਼ਲ ਜਿਹੜੇ ਆ ਮਕੈਸ਼ ਵਰਕ ਵਾਲੇ ਸੂਟ ਲੈ ਕੇ ਆਏ ਆ। ਸਾਰੀਆਂ ਕਲੈਕਸ਼ਨਾਂ ਜਿਹੜੀਆਂ ਟੌਪ ਐਂਡ ਬਾਟਮ ਦੀਆਂ ਨੇ, ਤੁਹਾਨੂੰ ਇਹਨਾਂ ਵਿੱਚ ਫੈਬਰਿਕ ਟੋਟਲ ਪੰਜ ਮੀਟਰ ਦਾ ਮਿਲੇਗਾ। ਇਹ ਜਿਹੜੇ ਸੂਟ ਨੇ ਇਹਦੇ ਬਾਟਮ 'ਤੇ ਵਰਕ ਆਏਗਾ ਅਤੇ ਸ਼ਰਟ 'ਤੇ ਵਰਕ। ਸ਼ਰਟ ਫੁੱਲ ਹੈਵੀ ਹੈ, ਬਾਟਮ 'ਤੇ ਜਿਹੜਾ ਪੋਲਕਾ ਡੋਟ ਦੀ ਸਟਾਈਲ ਦੇ ਵਿੱਚ ਵਰਕ ਆਏਗਾ। ਸਾਢੇ ਨੌ ਸੌ ਰੁਪਇਆ ਇਹਦਾ ਰੇਟ ਹੈ। ਇਹ ਵੀ ਟੌਪ ਐਂਡ ਬਾਟਮ ਦੀ ਕਲੈਕਸ਼ਨਾਂ ਨੇ। ਨਾਲ ਸਿੰਪਲ ਦੁਪੱਟਾ ਲੈ ਕੇ ਅਸੀਂ ਇਹਨੂੰ ਵਿਆਹਾਂ ਸ਼ਾਦੀਆਂ 'ਤੇ ਵੇਅਰ ਕਰਨ ਵਾਲੀ ਜਿਹੜੀ ਕਲੈਕਸ਼ਨ ਬਣਾ ਸਕਦੇ ਹਾਂ, ਕਿਉਂਕਿ ਆਲਰੇਡੀ ਸ਼ਰਟ ਫੁੱਲ ਹੈਵੀ ਹੈ ਅਤੇ ਜਿਹੜਾ ਬਾਟਮ ਹੈ ਉਹਦੇ 'ਤੇ ਵੀ ਹੈਵੀ। ਤੁਸੀਂ ਚਾਹੋ ਤਾਂ ਲਹਿੰਗੇ ਬਣਾ ਲਓ, ਪਲਾਜ਼ੋ ਜਾਂ ਸ਼ਰਾਰੇ ਜਾਂ ਗਰਾਰੇ, ਜਿਹੜੀ ਵੀ ਤੁਹਾਡੀ ਚੋਇਸ ਹੈ। ਇਹ ਵੀ ਸ਼ਰਟ ਪੂਰੀ ਹੈਵੀ ਆਏਗੀ, ਇਹਦੇ ਵਿੱਚ ਰੰਗ ਜਿਹੜੇ ਨੇ ਅੱਠ ਨੌ ਹੈਗੇ ਨੇ। ਬਾਟਮ ਇਹਨਾਂ ਨਾਲ ਵੀ ਪਲੇਨ ਆਏਗਾ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਹੈ। ਬਾਟਮ ਜਿਹੜਾ ਇਹਨਾਂ ਸੂਟਾਂ ਵਿੱਚ ਪਲੇਨ ਆਏਗਾ। ਸਾਢੇ ਨੌ ਸੌ ਰੁਪਈਆ ਇਹਨਾਂ ਸੂਟਾਂ ਦਾ ਰੇਟ ਹੈ। ਅਤੇ ਜਿਹੜੇ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਾਲੇ ਮੈਂ ਐਡ ਕੀਤੇ ਨੇ, ਸ਼ਿਪਿੰਗ ਚਾਰਜਸ ਜਿਹੜੇ ਸਾਰਿਆਂ ਸੂਟਾਂ 'ਤੇ ਬਿਲਕੁਲ ਫ੍ਰੀ ਹੈ।
ਇਹਦੇ ਵੀ ਬਾਟਮ ਤੇ ਵਰਕ ਆਏਗਾ, ਬਹੁਤ ਪਿਆਰਾ ਸਟੋਨ ਵਰਕ ਹੈ। ਨਾਲ ਦੁਪੱਟਾ ਜਿਹੜਾ ਸ਼ਰਟ ਹੈ ਉਹ ਵੀ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ। ਸਾਢੇ ਨੌ ਸੌ ਰੁਪਿਆ ਰੇਟ ਹੈ ਇਹਨਾਂ ਦਾ। ਕੀ ਤੁਸੀਂ ਸੂਟ ਬਾਏ ਕਰਨਾ ਜਾਂ ਇਹ ਸੂਟ ਜਿਹੜੇ ਨੇ ਹੈਵੀ, ਇਹਨਾਂ ਦਾ ਰੇਟ ਇੱਕ ਹਜ਼ਾਰ ਸੱਤਰ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਤੇ ਕਲੈਕਸ਼ਨਾਂ ਦੇ ਵਿੱਚੋਂ ਕੋਈ ਕਲੈਕਸ਼ਨ ਬਾਰੇ ਕੋਈ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.